Ropar ਵਿੱਚ ਕੁਝ ਦਿਨ ਪਹਿਲਾਂ ਹੀ ਖੁੱਲ੍ਹੇ ਆਮ ਆਦਮੀ Mohalla Clinic ਦੇ ਇੱਕ ਡਾਕਟਰ ਨੇ ਦਿੱਤਾ ਅਸਤੀਫਾ, ਜਿਸ ਤੋਂ ਬਾਅਦ ਸਿਹਤ ਵਿਭਾਗ ਵੱਲੋਂ ਇੱਥੇ ਇੱਕ ਦੂਜੇ ਡਾਕਟਰ ਦੀ duty ਲਗਾ ਦਿੱਤੀ ਗਈ ਹੈ। ਇਸ ਮੌਕੇ ਐਸਐਮਓ ਰੂਪਨਗਰ ਡਾਕਟਰ ਪਰਮਿੰਦਰ ਸਿੰਘ ਦਾ ਕਹਿਣਾ ਹੈ ਕਿ ਨਿਯਮਾਂ ਦੇ ਮੁਤਾਬਿਕ ਜੇਕਰ ਕੋਈ ਡਾਕਟਰ ਅਸਤੀਫਾ ਦੇਣਾ ਚਾਹੁੰਦਾ ਹੈ ਤਾਂ ਉਸ ਨੂੰ ਇੱਕ ਮਹੀਨਾ ਪਹਿਲਾਂ ਵਿਭਾਗ ਨੂੰ ਲਿਖਤੀ ਰੂਪ ਵਿੱਚ ਦੇਣਾ ਪੈਂਦਾ ਹੈ, ਜਦਕਿ ਉਕਤ ਡਾਕਟਰ ਵੱਲੋਂ ਅਚਾਨਕ ਹੀ ਅਸਤੀਫਾ ਦੇ ਦਿੱਤਾ ਗਿਆ ਅਤੇ ਇਸ ਡਾਕਟਰ ਖਿਲਾਫ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਉਕਤ ਡਾਕਟਰ ਦੀ ਕੁਝ ਦਿਨ ਪਹਿਲਾਂ ਹੀ ਨੀਟ ਦੀ ਪ੍ਰੀਖਿਆ ਕਲੀਅਰ ਹੋਈ ਅਤੇ ਜਿਸ ਤੋਂ ਬਾਅਦ ਪੰਦਰਾਂ ਅਗਸਤ ਨੂੰ ਉਸ ਦੀ ਜੁਆਇਨਿੰਗ ਹੋਈ ਸੀ।
ਅੱਜ ਅ, ਅ, ਸਾਨੂੰ ਪਤਾ ਲੱਗਾ ਕਿ ਜਿਹੜਾ ਪੀ ਡਬਲਿਊ ਡੀ ਜਿਹੜੀ ਇੱਕ ਆਮ ਆਦਮੀ ਕਲੀਨਿਕ ਖੁੱਲ੍ਹਿਆ ਸੀਗਾ, ਉੱਥੇ ਡਾਕਟਰ ਸਾਹਿਬ ਸਵੇਰੇ ਆਏ ਸੀ, ਜਿਹਨਾਂ ਦੀ ਅਪੁਆਇੰਟਮੈਂਟ ਚੰਡੀਗੜ੍ਹ ਤੋਂ ਹੋਈ ਸੀਗੀ, ਅਤੇ ਉਹ ਆਪਣੀ ਮਰਜ਼ੀ ਨਾਲ ਹੀ ਉੱਥੋਂ ਸਾਰਾ ਕੁਛ ਛੱਡ ਕੇ ਅਤੇ ਇਹ ਕਹਿ ਕੇ ਉੱਥੇ ਸਟਾਫ ਨੂੰ ਗਏ ਕਿ ਮੈਂ ਹੋਸਪਿਟਲ ਚੱਲਾ ਹਾਂ ਐਸ ਐਮ ਓ ਆਫਿਸ ਦੇ ਵਿੱਚ, ਅਤੇ ਸਾਨੂੰ ਸਾਡੀ ਨੌਲੇਜ 'ਚ ਥੋੜ੍ਹਾ ਘੰਟਾ ਲੇਟ ਆਇਆ ਅਤੇ ਉੱਥੇ ਪ- ਪਤਾ ਲੱਗਾ ਕਿ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਆਈ, ਤਾਂ ਇਮੀਡੀਏਟਲੀ ਅਸੀਂ ਡਾਕਟਰ ਹਰਲੀਨ ਕੌਰ ਨੂੰ ਉੱਥੇ ਆਮ ਆਦਮੀ ਕਲੀਨਿਕ ਵਿੱਚ ਭੇਜ ਦਿੱਤਾ ਗਿਆ ਸੀਗਾ, ਜਿਨ੍ਹਾਂ ਨੇ ਜਾ ਕੇ ਸਾਰੇ ਮਰੀਜ਼, ਫੋਰਟੀ ਫਾਈਵ ਮਰੀਜ਼ ਵੀ ਉਹਨਾਂ ਨੇ ਦੇਖੇ ਜਾ ਕੇ ਅਤੇ ਤਸੱਲੀ ਬਖਸ਼ ਉਹਨਾਂ ਦਾ ਇਲਾਜ ਕੀਤਾ। ਫਿਰ ਮੈਂ ਵੀ ਵਿਜਿਟ ਉੱਥੇ ਕੀਤਾ ਕਿ ਉਹ ਪੌਣੇ ਤਿੰਨ ਵਜੇ ਤੱਕ ਵੀ ਮਰੀਜ਼ ਦੇਖਦੇ ਰਹੇ ਅਤੇ ਉਹ ਅਸੀਂ ਉਹਦਾ ਅਲਟਰਨੇਟ ਅਰੇਂਜਮੈਂਟ ਕਰ ਦਿੱਤਾ ਆ। ਡਾਕਟਰ ਸਾਹਿਬ ਦਾ ਜਿਹੜਾ ਰੈਜੀਗਨੇਸ਼ਨ ਹੈਗਾ ਆ, ਉਹ M D N H M ਜਿਹੜਾ ਹੈਗਾ ਆ, ਉਹ ਚੰਡੀਗੜ੍ਹ ਭੇਜ ਦਿੱਤਾ ਹੈਗਾ ਜੀ।
ਕਾਰਨ ਸੀਗੇ ਜੀ?
ਮਤਲਬ ਕੁਛ ਜਿਸ ਤਰ੍ਹਾਂ ਅੱਜ ਕੱਲ੍ਹ ਬੱਚਿਆਂ ਨੇ ਪੀ ਜੀ ਦੇ ਟੈਸਟ ਨੀਟ ਦੇ ਦਿੱਤੇ ਹੈਗੇ ਆ, ਕਈਆਂ ਦੀ ਪੀ ਜੀ ਵਿੱਚ ਸਿਲੈਕਸ਼ਨ ਹੋ ਜਾਂਦੀ ਹੈਗੀ ਆ। ਇਹੀ ਸੁਣਨ 'ਚ ਆਇਆ ਕਿ ਉਹਦੀ ਪੀ ਜੀ ਵਿੱਚ ਸਿਲੈਕਸ਼ਨ ਹੋ ਗਈ ਹੈ, ਐਮ ਡੀ ਉਹਨੂੰ ਕਿਤੇ ਮਿਲ ਗਈ ਹੈਗੀ ਆ, ਇਸ ਕਰਕੇ ਸ਼ਾਇਦ ਉਹਨੂੰ ਆਪਣਾ ਰੈਜੀਗਨੇਸ਼ਨ ਦਿੱਤਾ। ਅੱਜ ਅ, ਅ, ਸਾਨੂੰ ਪਤਾ ਲੱਗਾ ਕਿ ਜਿਹੜਾ ਪੀ ਡਬਲਿਊ ਡੀ ਜਿਹੜੀ ਇੱਕ ਆਮ ਆਦਮੀ ਕਲੀਨਿਕ ਖੁੱਲ੍ਹਿਆ ਸੀਗਾ, ਉੱਥੇ ਡਾਕਟਰ ਸਾਹਿਬ ਸਵੇਰੇ ਆਏ ਸੀ, ਜਿਹਨਾਂ ਦੀ ਅਪੁਆਇੰਟਮੈਂਟ ਚੰਡੀਗੜ੍ਹ ਤੋਂ ਹੋਈ ਸੀਗੀ, ਅਤੇ ਉਹ ਆਪਣੀ ਮਰਜ਼ੀ ਨਾਲ ਹੀ ਉੱਥੋਂ ਸਾਰਾ ਕੁਛ ਛੱਡ ਕੇ ਅਤੇ ਇਹ ਕਹਿ ਕੇ ਉੱਥੇ ਸਟਾਫ ਨੂੰ ਗਏ ਕਿ ਮੈਂ ਹੋਸਪਿਟਲ ਚੱਲਾ ਹਾਂ ਐਸ ਐਮ ਓ ਆਫਿਸ ਦੇ ਵਿੱਚ, ਅਤੇ ਸਾਨੂੰ ਸਾਡੀ ਨੌਲੇਜ 'ਚ ਥੋੜ੍ਹਾ ਘੰਟਾ ਲੇਟ ਆਇਆ ਅਤੇ ਉੱਥੇ ਪ- ਪਤਾ ਲੱਗਾ ਕਿ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਆਈ, ਤਾਂ ਇਮੀਡੀਏਟਲੀ ਅਸੀਂ ਡਾਕਟਰ ਹਰਲੀਨ ਕੌਰ ਨੂੰ ਉੱਥੇ ਆਮ ਆਦਮੀ ਕਲੀਨਿਕ ਵਿੱਚ ਭੇਜ ਦਿੱਤਾ ਗਿਆ ਸੀਗਾ, ਜਿਨ੍ਹਾਂ ਨੇ ਜਾ ਕੇ ਸਾਰੇ ਮਰੀਜ਼, ਫੋਰਟੀ ਫਾਈਵ ਮਰੀਜ਼ ਵੀ ਉਹਨਾਂ ਨੇ ਦੇਖੇ ਜਾ ਕੇ ਅਤੇ ਤਸੱਲੀ ਬਖਸ਼ ਉਹਨਾਂ ਦਾ ਇਲਾਜ ਕੀਤਾ। ਫਿਰ ਮੈਂ ਵੀ ਵਿਜਿਟ ਉੱਥੇ ਕੀਤਾ ਕਿ ਉਹ ਪੌਣੇ ਤਿੰਨ ਵਜੇ ਤੱਕ ਵੀ ਮਰੀਜ਼ ਦੇਖਦੇ ਰਹੇ ਅਤੇ ਉਹ ਅਸੀਂ ਉਹਦਾ ਅਲਟਰਨੇਟ ਅਰੇਂਜਮੈਂਟ ਕਰ ਦਿੱਤਾ ਆ। ਡਾਕਟਰ ਸਾਹਿਬ ਦਾ ਜਿਹੜਾ ਰੈਜੀਗਨੇਸ਼ਨ ਹੈਗਾ ਆ, ਉਹ M D N H M ਜਿਹੜਾ ਹੈਗਾ ਆ, ਉਹ ਚੰਡੀਗੜ੍ਹ ਭੇਜ ਦਿੱਤਾ ਹੈਗਾ ਜੀ।
ਕਾਰਨ ਸੀਗੇ ਜੀ?
ਮਤਲਬ ਕੁਛ ਜਿਸ ਤਰ੍ਹਾਂ ਅੱਜ ਕੱਲ੍ਹ ਬੱਚਿਆਂ ਨੇ ਪੀ ਜੀ ਦੇ ਟੈਸਟ ਨੀਟ ਦੇ ਦਿੱਤੇ ਹੈਗੇ ਆ, ਕਈਆਂ ਦੀ ਪੀ ਜੀ ਵਿੱਚ ਸਿਲੈਕਸ਼ਨ ਹੋ ਜਾਂਦੀ ਹੈਗੀ ਆ। ਇਹੀ ਸੁਣਨ 'ਚ ਆਇਆ ਕਿ ਉਹਦੀ ਪੀ ਜੀ ਵਿੱਚ ਸਿਲੈਕਸ਼ਨ ਹੋ ਗਈ ਹੈ, ਐਮ ਡੀ ਉਹਨੂੰ ਕਿਤੇ ਮਿਲ ਗਈ ਹੈਗੀ ਆ, ਇਸ ਕਰਕੇ ਸ਼ਾਇਦ ਉਹਨੂੰ ਆਪਣਾ ਰੈਜੀਗਨੇਸ਼ਨ ਦਿੱਤਾ।